ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਵਧੀਆ, I hope ਸਾਰੇ ਵਧੀਆ ਹੋਣਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਆ, ਸਾਡੇ ਮਾਤਾ ਸ੍ਰੀ ਆਏ ਹੋਏ ਨੇ ਕੈਨੇਡਾ ਤੋਂ ਯੂ ਐਸ ਏ, ਤੇ ਅੱਜ ਉਹਨਾਂ ਨੂੰ ਅਸੀਂ ਚੱਲੇ ਆ ਘੁਮਾਉਣ, ਕਿਉਂਕਿ ਦੋ ਦਿਨ ਹੋ ਗਏ ਉਹਨਾਂ ਨੂੰ ਆਇਆਂ ਨੂੰ, ਤੇ ਦੋ ਦਿਨ ਉਹਨਾਂ ਨੇ ਰੈਸਟ ਕੀਤੀ, ਤੇ ਉਹ ਅੱਜ ਧੁੱਪ ਵੀ ਵਧੀਆ ਸੀ, ਵੈਦਰ ਵੀ ਵਧੀਆ ਆ ਅਮਰੀਕਾ ਦਾ, ਤੇ ਫਿਰ ਮੰਮੀ ਨੂੰ ਕਿਹਾ ਵੀ ਚਲੋ ਸਵੇਰੇ ਸਵੇਰੇ ਤੁਹਾਨੂੰ ਸਟੋਰ ਘੁਮਾ ਲਿਆਉਂਦੇ ਆ ਨੇੜੇ ਨੇੜੇ ਵਾਲੇ ਉਰੇ, ਤੇ ਫਿਰ ਸ਼ਾਮ ਨੂੰ ਸਾਰਿਆਂ ਨੇ ਜੋਬਾਂ ਤੇ ਜਾਣਾ। ਤੇ ਮੰਮੀ ਕਹਿੰਦੇ ਚਲੋ, ਤੇ ਆ ਜਾਓ, ਹੁਣ ਤੁਹਾਨੂੰ ਵੀ ਲੈ ਕੇ ਚੱਲਦੇ ਆ, ਤੁਹਾਨੂੰ ਵੀ ਦਿਖਾਉਂਦੇ ਆ ਯੂ ਐਸ ਦੇ ਸਟੋਰ। ਤੇ ਆ ਗਏ ਸਾਰੇ। ਹਾਂਜੀ, ਕਿਵੇਂ ਹੋ? ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿੱਥੇ ਚੱਲੇ ਅੱਜ? ਤੁਹਾਨੂੰ ਸਟੋਰ ਘੁਮਾ ਕੇ ਲਿਆਉਂਦੇ ਆ ਅਮਰੀਕੇ ਦੇ ਸਟੋਰ।
ਹਾਂ
ਠੀਕ ਆ,
ਠੀਕ ਹੈ, ਓਕੇ।
ਇੱਕ ਆ ਆ ਸੜੀ ਜੀ। ਚਲ ਚੱਲੀਏ, ਬਾਕੀ ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਚੀਜ਼ਾਂ।
ਹੁਣ ਸੋਹਣੀ ਧੁੱਪ ਨਿਕਲੀ ਵੀ ਆਪਣੇ ਹਨਾ।
ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ, ਹੈ ਨਹੀਂ ਇੰਨੀ ਠੰਡ ਜਿੰਨੀ ਹੋਣੀ ਚਾਹੀਦੀ ਸੀ, ਹੈ ਨਹੀਂ ਇੰਨੀ।
ਹੋਰ
ਵੈਦਰ ਵਧੀਆ ਆ ਬਾਹਰ ਵਾਲਾ। ਸਟੋਰਾਂ ਦੇ ਨੇੜੇ ਤੇੜੇ ਇੱਥੇ ਸਾਡੇ ਸਟੋਰ ਨਾਲ ਲਾਗੇ ਲਾਗੇ ਆ। ਤੇ ਇੱਕ ਆਹ ਪਲਾਜ਼ਾ ਆ, ਇਹਦੇ ਵਿੱਚ ਸ਼ਾਪਿੰਗ ਵਾਲਾ, ਗਰੋਸਰੀ ਵਾਲਾ, ਸ਼ੂਜ਼ ਵਾਲਾ, ਸਾਰੇ ਸਟੋਰ ਨੇਗੇ, ਫੋਨ ਵਾਲੇ। ਤੇ ਇੱਥੇ ਸਾਰੇ ਕੱਪੜੇ ਵਗੈਰਾ ਮਿਲਦੇ ਆ। ਇੱਕ ਵੱਡਾ ਪਲਾਜ਼ਾ ਆ, ਵਾਹਵਾ ਕੁਝ ਮਿਲ ਜਾਂਦਾ ਇੱਥੋਂ ਵੀ। ਤੇ ਇਹਦੇ ਨਾਲ ਹੀ ਥੋੜਾ ਜਿਹਾ ਬਸ ਲਾਈਟ ਕ੍ਰਾਸ ਕਰਕੇ ਦੂਜਾ ਪਲਾਜ਼ਾ ਆ ਜਾਂਦਾ, ਤੇ ਉੱਥੇ ਵੀ ਸੇਮ ਹੀ ਚੀਜ਼ਾਂ ਨੇਗੀਆਂ, ਰੈਸਟੋਰੈਂਟ ਵਗੈਰਾ ਸਭ ਆ ਜਾਂਦਾ ਆ। ਆਹ ਲਾਈਟਾਂ ਕੋਲੇ ਆਪਣਾ ਸੈਕਿੰਡ ਪਲਾਜ਼ਾ ਆ ਗਿਆ। ਇੱਧਰ ਹੈਗੇ ਨੇ ਅਮਰੀਕਨ ਰੈਸਟੋਰੈਂਟ ਇੱਧਰ ਵਾਲੇ, ਤੇ ਇੱਧਰ ਆ ਜੂਗੀ ਬੈਂਕ, ਇੱਕ ਵੀ ਆ, ਸਭ ਕੁਝ ਇੱਧਰ ਹੀ ਆ। ਇੱਕ ਇਹ ਪਲਾਜ਼ਾ ਆ ਜਿਹੜਾ ਸਾਨੂੰ ਘਰ ਦੇ ਬਹੁਤ ਨੇੜੇ ਪੈਂਦਾ ਆ, ਭਾਵੇਂ ਇੱਥੇ ਅਸੀਂ ਵਾਕ ਕਰਕੇ ਵੀ ਆ ਜਾਈਏ। ਦਸ ਸੀ ਨਹੀਂ। ਸਾਨੂੰ ਅਮਰੀਕਾ ਆ ਕੇ ਕਿਵੇਂ ਲੱਗਿਆ?
ਮੈਨੂੰ ਵਧੀਆ ਲੱਗਿਆ ਅਮਰੀਕਾ।
ਜੀ ਲੱਗ ਗਿਆ?
ਹਾਂ ਜੀ, ਮੈਂ ਸਾਰੇ।
ਕੈਨੇਡਾ ਨਾਲੋਂ ਥੋੜਾ ਜਿਹਾ ਫਰਕ ਆ ਨਾ ਅਮਰੀਕਾ ਦਾ। ਉੱਥੇ ਠੰਡ ਜ਼ਿਆਦੇ ਆ, ਮਤਲਬ ਉਹਦੇ ਮੁਕਾਬਲੇ ਇੱਥੇ ਥੋੜੀ ਜਿਹੀ ਠੰਡ ਘੱਟ ਆ ਗਈ।
ਹਾਂ, ਠੰਡ ਥੋੜੀ ਜਿਹੀ ਜ਼ਿਆਦਾ।
ਉੱਥੇ ਨਜਾਇਜ਼ ਜ਼ਿਆਦਾ ਠੰਡ ਪੈਂਦੀ ਆ ਇਸ ਟਾਈਮ।
ਉੱਥੇ ਵੀ ਲੱਗਿਆ ਹੋਇਆ ਸੀ ਦਿਲ, ਜਵਾਕ ਖੇਡਦੇ ਸੀ, ਕੁੜੀਆਂ ਸੀ,
ਹੂੰ ਹੂੰ ਸਹੀ ਆ।
ਜਵਾਈ ਸੀ, ਸਾਰਾ ਪਰਿਵਾਰ ਉੱਥੇ ਹੀ ਪਰਿਵਾਰ ਬਣਿਆ ਹੋਇਆ ਸੀ। ਪਰ ਹੁਣ ਉਹ ਇੰਡੀਆ ਚਲੇ ਗਏ, ਇੱਕ ਨੇ ਜਾਣਾ ਹੈ।
ਹਾਂਜੀ, ਹੂੰ
ਆਉਣਾ ਪੈਣਾ ਸੀ, ਮੈਨੂੰ ਇੱਧਰਲਾ ਬਣ ਗਿਆ ਮੇਰਾ।
ਸਹੀ ਆ। ਚਲੋ ਮਤਲਬ ਜੀ ਲੱਗ ਗਿਆ ਤੁਹਾਡਾ ਤੁਹਾਡੇ ਮੁੰਡੇ ਕੋਲੇ ਆ ਕੇ, ਹਨਾ?
ਜ਼ਰੂਰੀ ਸੀ ਉੱਧਰ ਆਉਣਾ ਵੀ। ਹਾਂ, ਲੱਗ ਜੀ ਮੇਰਾ ਵਧੀਆ ਲੱਗਿਆ।
ਚਲੋ ਆ ਜਾਓ, ਤੁਹਾਨੂੰ ਸਟੋਰ ਘੁਮਾਈਏ। ਤੇ ਆਹ ਸਟੋਰ ਆ, ਇੱਥੇ ਅਸੀਂ ਥੋੜਾ ਬਹੁਤ ਸਮਾਨ ਦੇਖਾਂਗੇ।
ਤੇ ਸ਼ਾਪਿੰਗ ਕਰਾਂਗੇ ਥੋੜੀ ਬਹੁਤ, ਮਾਤਾ ਨੂੰ ਜੋ ਚੀਜ਼ ਪਸੰਦ ਆਈ ਉਹ ਲੈ ਲਾਂਗੇ ਫਿਰ ਆਪਾਂ। ਇਹ ਬਹੁਤ ਆਇਆ, ਬਹੁਤ ਵਧੀਆ ਆ ਸਾਨੂੰ ਸਟੋਰ ਲਾਗੇ ਲਾਗੇ ਨੇ ਸਾਰੇ। ਤੇ ਫਿਰ ਸੈਚਰਡੇ ਸੰਡੇ ਦੇਖਾਂਗੇ, ਤੁਹਾਨੂੰ ਮਾਲ ਵੀ ਦਿਖਾਵਾਂਗੇ ਇੱਧਰਲੇ ਤੇ ਮਾਲ ਦਾ ਗੇੜਾ ਵੀ ਮਰਵਾਵਾਂਗੇ। ਤੇ ਆ ਜਾਓ, ਤੁਹਾਨੂੰ ਹੁਣ ਸਟੋਰ ਦੇ ਅੰਦਰ ਲੈ ਕੇ ਚੱਲੀਏ। ਬਹੁਤ ਵਧੀਆ ਚੀਜ਼ਾਂ ਮਿਲਦੀਆਂ ਨੇ ਇੱਥੇ ਵੀ। ਮੈਂ ਹਮੇਸ਼ਾ ਜਦੋਂ ਇੰਡੀਆ ਸ਼ਾਪਿੰਗ ਕਰਨੀ ਹੁੰਦੀ ਆ, ਜਾਣਾ ਹੁੰਦਾ ਆ, ਮੋਸਟਲੀ ਚੀਜ਼ਾਂ ਇੱਥੋਂ ਲੈਂਦੀ ਆ ਤੇ ਕੁਛ ਚੀਜ਼ਾਂ ਮੈਂ ਮਾਲ ਤੋਂ ਹੁੰਦੀਆਂ ਨੇਗੀਆਂ। ਮਾਲ ਤੇ ਕਈ ਵਾਰੀ ਡੀਲਾਂ ਲੱਗੀਆਂ ਹੁੰਦੀਆਂ ਨੇ। ਤੇ ਆਹ ਸਟੋਰ ਹੈਗਾ ਰੌਸ, ਤੇ ਇੱਥੇ ਦੇਖਦੇ ਆਪਾਂ ਕੀ ਮਿਲਦਾ ਹੈ ਆਪਾਂ ਨੂੰ। ਇੱਧਰ ਆ ਕੇ ਸ਼ੂ ਵਗੈਰਾ ਨੇਗੇ ਤੇ ਮਤਲਬ ਬਹੁਤ ਵਧੀਆ ਬ੍ਰਾਂਡਡ ਵੀ ਹੁੰਦੀਆਂ ਨੇ ਚੀਜ਼ਾਂ, ਮਤਲਬ ਕਿ ਲੈਸ ਪ੍ਰਾਈਸ ਤੇ ਲੱਗੇ ਹੁੰਦੇ ਸੀ ਨਾ। ਮੰਮੀ ਨੂੰ ਸ਼ਾਪਿੰਗ ਕਰਾਉਣ ਆਏ ਸੀ ਤੇ ਇੱਕ ਆਹ ਸਾਡੇ ਨਾਲ ਆਹ ਆ। ਇਹ ਜਦੋਂ ਦੂਜਾ ਬੰਦਾ ਕੋਈ ਸਮਾਨ ਲੈਂਦਾ, ਇਹਨੂੰ ਆਪਦੇ ਸਮਾਨ ਦੀ ਪੈ ਜਾਂਦੀ ਹੈ ਛੇਤੀ, ਮੈਂ ਆਹ ਲੈਣਾ। ਥੱਬਾ ਜੁੱਤੀਆਂ ਦਾ, ਘਰੇ ਕੱਪੜੇ ਇੰਨੇ ਪਏ ਆ, ਤੇ ਹੁਣ ਇਹ ਕਹਿੰਦੀ ਮੈਂ ਜੁੱਤੀ ਲੈਣੀ ਆ।
ਹੁਣ ਮੈਂ ਵੀ ਜਦੋਂ ਵੀ ਤੁਸੀਂ ਕੋਈ ਨਵੀਂ ਚੀਜ਼ ਦੇਖੋਗੇ ਨਾ।
ਇਹ ਹਮੇਸ਼ਾ ਹੀ ਐਂ ਕਰਦੀ ਹੁੰਦੀ ਆ, ਸਮਾਨ ਦੂਜੇ ਦਾ ਲੈਣਾ ਆਈਦਾ, ਇਹ ਆਪਦਾ ਕੱਢ ਕੇ ਬਹਿ ਜਾਂਦੀ ਆ।
ਹਾਂ ਦੇਖ, ਆ ਕਿਵੇਂ ਆ?
ਮੰਮੀ ਨੂੰ ਕੋਈ ਜੁੱਤੀ ਪਸੰਦ ਨਹੀਂ ਆਈ ਹੈਗੀ ਇੱਥੇ। ਮੈਂ ਕਿਹਾ ਚੱਲ ਘਰੇ ਪਾਉਣ ਨੂੰ ਇੱਦਾਂ ਇੱਕ ਸਿੰਪਲ ਜਿਹੀ ਜੁੱਤੀ ਦੇਖ ਲਓ, ਕਹਿੰਦੇ ਨਾ, ਜੁੱਤੀਆਂ ਮੇਰੇ ਕੋਲੇ ਕੁੜੀਆਂ ਨੇ ਬਹੁਤ ਲੈਤੀਆਂ ਨਾ। ਮੰਮੀ ਨੂੰ ਚੀਜ਼ਾਂ ਦਿਖਾਉਣੇ ਆ, ਮੰਮੀ ਕੁਛ ਪਸੰਦ ਕਰ ਲਾ। ਮੰਮੀ ਸੁਣੋ ਕੀ ਕਹਿੰਦੀ ਆ। ਮੰਮੀ ਦੱਸੋ ਕੀ ਕਹਿੰਦੇ ਹੋ?
ਇੰਨੀਆਂ ਚੀਜ਼ਾਂ ਦੇ ਵਿੱਚੋਂ ਕੁਝ ਪਸੰਦ ਹੀ ਨਹੀਂ ਆ ਰਿਹਾ ਵੀ ਕਿਹਨੂੰ ਕੀ ਲੈਣਾ, ਕਿਹਨੂੰ ਕੀ ਲੈਣਾ, ਸਮਝ ਹੀ ਨਹੀਂ ਆ ਰਹੀ ਕੁਛ।
ਚੀਜ਼ਾਂ ਹੀ ਮੰਮੀ ਕਹਿੰਦੀ ਇੰਨੀਆਂ ਵੈਰਾਈਟੀਆਂ ਲਾਈਆਂ ਵੀ ਬੰਦਾ ਸਮਝ ਨਹੀਂ ਆਉਂਦੀ ਵੀ ਕੀ ਲਵੇ ਕੀ ਛੱਡੇ। ਚੀਜ਼ਾਂ ਹੀ ਬਹੁਤ ਵੈਰਾਈਟੀਆਂ ਆਈਆਂ ਹੋਈਆਂ ਨੇ। ਇਹ ਸਿਰਮ ਆ ਮੰਮੀ, ਆਇਲ ਹੁੰਦਾ ਨਾ, ਬੋਡੀ ਆਇਲ, ਉਹ ਆ।
ਹੂੰ।
ਬੋਡੀ ਆਇਲ।
ਠੀਕ।
ਤੁਸੀਂ ਇਹ ਦੱਸੋ ਵੀ ਤੁਸੀਂ ਲੈਣਾ ਕੀ ਆ? ਲੋਸ਼ਨ ਵਗੈਰਾ ਦੇਖਣਾ, ਕੋਈ ਪਰਫਿਊਮ ਵਗੈਰਾ ਦੇਖਣਾ, ਕੀ ਦੇਖਣਾ ਆ?
ਅੱਜ ਕੱਲ ਨਹੀਂ, ਸਾਰਿਆਂ ਤੋਂ ਵੱਡੀ ਗੱਲ,
ਤੁਸੀਂ ਐਂ ਕਰੋ, ਪਹਿਲਾਂ ਸਾਰਾ ਦੇਖ ਲਓ, ਫਿਰ ਜੋ ਜੋ ਪਸੰਦ ਆਉਂਦਾ ਆਪਾਂ ਫਿਰ ਆਪਾਂ ਉਹ ਲੈ ਲਾਂਗੇ, ਠੀਕ ਆ?
ਅੱਜ ਕੱਲ ਅੱਜ ਕੱਲ ਫੇਸ਼ੀਅਲ ਸਰਮ ਜ਼ਿਆਦਾ ਚੱਲੇ ਹੋਏ ਨੇ। ਚੁੱਪ ਕਰਕੇ ਫੇਸ਼ੀਅਲ ਸਰਮ ਦੇ ਚਾਰ ਚਾਰ ਪੈਕਿੰਗਾਂ ਲੈ ਲਓ।
ਸਾਨ ਅਸੀਂ ਸਰਮ ਲਾਉਂਦੇ ਨਹੀਂ, ਸਾਡੀ ਨੈਚੁਰਲ ਬਿਊਟੀ ਉਨੀ ਹੀ ਬਹੁਤ।
ਉਹ ਦੇਖ, ਉਧਰ ਸਰਮ ਸੈੱਟ ਲੱਗੇ ਹੋਏ।
ਸਰਮ ਲਾਉਂਦਾ ਹੀ ਨਹੀਂ ਕੋਈ।
ਕਿੱਥੇ ਹੈ?
ਹਾਂਜੀ
Only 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 on ten dollars, only only ten dollars.
mummy ਹੂੰ
ten dollars ਦੇ ਵਿੱਚ ਤੁਸੀਂ ਤਿੰਨ ਸਿਰਮ ਲੈ ਸਕਦੇ ਹੋ।
ਦੁਕਾਨ ਦੀ ਮਸ਼ਹੂਰੀ ਕਰਦੀ। ਕੌਣ ਹੀ ਦੇਣਾ ਤੈਨੂੰ ਅਮਰੀਕਾ ਵਾਲਿਆਂ ਨੇ, ਕਰੀ ਜਾ ਮਸ਼ਹੂਰੀ।
ਇਹ ਹੈਗਾ ਤੁਹਾਡੇ ਕੋਲੇ ਲਾ ਸੋਈਆ ਦਾ ਬ੍ਰਾਂਡ। ਇਹ ਤੁਹਾਡੇ ਆਉਣਗੇ ਤੁਹਾਨੂੰ ਤਿੰਨ ਸਿਰਮ, ਹਾਈਡਰੇਸ਼ਨ, ਰੈਂਥਲ, ਪੈਪਟਾਈਡ।
ਇਹ ਇਹਦੇ ਚ ਸਾਨੂੰ ਕੱਖ ਨਹੀਂ ਸਮਝ ਆਇਆ, ਨਾ ਅਸੀਂ ਲਾਉਂਦੇ ਆ। ਚਲੋ ਮੰਮੀ, ਤੁਸੀਂ ਐਂ ਕਰੋ, ਚੀਜ਼ ਪਸੰਦ ਕਰ ਲਓ, ਫਿਰ ਆਪਾਂ ਉਹ ਲੈ ਲਾਂਗੇ ਬਾਅਦ ਵਿੱਚ, ਫਿਰ ਆਪਾਂ ਉਹ ਕਰ ਲਾਂਗੇ, ਠੀਕ ਆ? ਦੇਖ ਲਓ ਪਹਿਲਾਂ ਸਾਰੀਆਂ ਚੀਜ਼ਾਂ।
ਬ੍ਰਾਂਡ ਦਾ ਨਾਮ
ਬਿਊਟੀ ਨੇਲ ਪਾਲਿਸ਼ ਦਾ, ਮਤਲਬ ਨੇਲ ਕਟਰ ਵਗੈਰਾ ਨਹੁੰ ਵਾਲੇ। ਤੇ ਇੱਧਰ ਆ ਗਏ ਮੇਕਅਪ ਵਾਲਾ ਸੈਕਸ਼ਨ। ਕੀ ਦੇਖਦੀ ਆ ਤੂੰ?
ਮੈਂ ਦੇਖ ਰਹੀ ਹਾਂ ਵੀ ਜਿਹੜੇ ਲੋਕ ਮੇਕਅਪ ਕਰਦੇ ਆ, ਉਹਨਾਂ ਵਾਸਤੇ ਸਭ ਤੋਂ ਵਧੀਆ ਕਿੱਟ ਆ ਤੇ
ਕਿੱਟ ਦਾ ਨਾਂ ਪਹਿਲਾਂ ਅੱਖਰ ਜੋੜ ਕੇ ਪੜ੍ਹ ਲਾ।
ਕਿੱਟ ਦਾ ਨਾਮ I think ਇਹ ਬਲਸ਼ ਵਾਲੀ ਆ ਸ਼ਾਇਦ। ਕਦੇ ਯੂਜ਼ ਨਹੀਂ ਕੀਤਾ ਨਾ, ਤਾਂ ਕਰਕੇ ਇੰਨੀ ਨੌਲੇਜ ਹੈ ਨਹੀਂ ਮੇਕਅਪ ਬਾਰੇ। ਫਿਰ ਵੀ ਤੁਹਾਨੂੰ ਉੱਤੋਂ ਉੱਤੋਂ ਅਸੀਂ ਦੱਸ ਰਹੇ ਹਾਂ ਵੀ ਇਹਨੂੰ ਬਲਸ਼ਰ ਕਹਿੰਦੇ ਆ, ਉਹ ਵੀ ਪੜ੍ਹ ਕੇ ਦੱਸਿਆ।
ਮੰਮੀ ਜ਼ਿਆਦਾ ਸੀਰੀਅਸ ਹੋ ਕੇ ਸੁਣਦੀ ਹੈ ਵੀ ਇਹ ਸੱਚੀ ਮਸ਼ਹੂਰੀ ਕਰਦੀ ਹੈ।
ਇੱਧਰ ਆ ਗਏ ਹੈਂਡ ਬੈਗ, ਇੱਥੇ ਮੈਨੂੰ ਕੁਛ ਖਾਸ ਵਧੀਆ ਨਹੀਂ ਲੱਗੇ।
How is my bag?
ਮਤਲਬ ਇਹਨਾਂ ਕੋਲੇ ਦੋ ਹੀ ਕਲਰ ਨੇਗੇ, ਇੱਕ ਉਹ ਆ ਬਲੈਕ ਕਲਰ ਜ਼ਿਆਦੇ ਆ, ਇੱਕ ਆਹ ਕਲਰ ਜ਼ਿਆਦੇ ਆ। ਇੱਧਰ ਵੀ ਬਲੈਕ ਆ, ਇੱਧਰ ਵੀ ਬਲੈਕ ਆ, ਕੁਛ ਆਹ ਕਲਰ ਨੇਗੇ, ਸੋ ਕੁਛ ਖਾਸ ਕਲਰ ਨਹੀਂ ਹੈਗੇ।
Hello guys, ਆਹ ਵਾਲਾ ਪਰਸ ਕਿਵੇਂ ਲੱਗਿਆ?
ਬਹਿ ਜਾ ਤੂੰ ਟੈਕੇ।
ਵਧੀਆ ਲੱਗਿਆ ਨਹੀਂ ਮਾਸੀ?
ਹੁਣ ਤਾਂ ਤੈਨੂੰ ਕੈਨੇਡਾ ਤੋਂ ਪਰਸ ਆਇਆ, ਮੰਮੀ ਲੈ ਕੇ ਆਈ ਆ, ਹੁਣ ਤੂੰ ਫੇਰ ਪਰਸ ਲੈ
ਜੇ ਕਦੇ ਬਾਈ ਚਾਂਸ ਮੈਨੂੰ ਵੀ ਕਦੇ ਇੰਡੀਆ ਜਾਣਾ ਪੈ ਗਿਆ ਤਾਂ ਫਿਰ ਮੈਂ ਵੀ ਲੈ ਕੇ ਜਾਊਂਗੀ ਇੱਕ ਅੱਧਾ।
ਲੈ ਤੋਰ ਦੇ ਤੈਨੂੰ ਇੰਡੀਆ, ਖੜ ਜਾ।
ਜਾਣਾ ਹੀ ਪੈਣਾ।
ਚਲੋ ਚਲੋ ਚਲੋ, ਹਮ ਆਪਕੇ ਪੀਛੇ ਹੀ ਆਏਂਗੇ।
ਉਹ ਤਾਂ ਕਹਿੰਦੀ ਸੀ ਨਾ ਗਗਨ ਤੇ ਰਮਨੀਤ, ਕਹਿੰਦੀ ਇਹਨੇ ਚੱਕ ਲੈਣੀ ਆ ਵਿੱਚ, ਦੇਖੀ ਆਈ ਲੈ ਵਿੱਚ ਤੁਹਾਡੇ। ਮੰਮੀ ਨੂੰ ਕੋਈ ਚੀਜ਼ ਦਵਾਉਣੀ, ਮੰਮੀ ਨੂੰ ਇੱਥੋਂ ਪਸੰਦ ਨਹੀਂ ਆਈ, ਤੇ ਹੁਣ ਮੰਮੀ ਨੂੰ ਅਸੀਂ ਲੈ ਕੇ ਜਾਂਦੇ ਆ ਦੂਜੇ ਸਟੋਰ ਤੇ।
Cobra perfume.
ਅੱਛਾ,
ਅਸੀਂ ਸ਼ਾਪਿੰਗ ਮੰਮੀ ਨੂੰ ਕਰਾਉਣ ਆਏ ਆ ਵੀ ਮੰਮੀ ਤੈਨੂੰ ਕੋਈ ਚੀਜ਼ ਪਸੰਦ ਆਉਂਦੀ ਹੈ ਤਾਂ ਕਰ ਲੈ ਹਨਾ। ਇੱਕ ਆ ਸਾਡੇ ਨਾਲ ਆਈ ਆ, ਇਹ ਆਪ ਨੂੰ ਹੀ ਪਸੰਦ ਕਰੀ ਜਾਂਦੀ ਆ, ਮੈਂ ਆਹ ਲੈਣਾ, ਮੈਂ ਆਹ ਲੈਣਾ, ਮੈਂ ਆਹ ਲੈਣਾ।
ਕੋਬਰਾ ਦਾ ਪਰਫਿਊਮ ਬੜਾ ਵਧੀਆ ਹੁੰਦਾ।
ਵਧੀਆ ਹੁੰਦਾ ਹੈ।
ਹੂੰ।
ਮੰਮੀ
ਕਿੰਨੇ ਦਾ ਲੱਗਿਆ ਵਾ?
ਪ੍ਰਾਈਸ?
ਚਾਤੀ। ਚਲੋ ਆ ਜਾਓ, ਦੂਜੇ ਸਟੋਰ ਤੇ ਚੱਲਦੇ ਆ। ਮੰਮੀ ਨੂੰ ਇੱਥੋਂ ਕੋਈ ਚੀਜ਼ ਪਸੰਦ ਨਹੀਂ ਆਈ, ਦੂਜੇ ਸਟੋਰ ਤੇ ਲੈ ਕੇ ਚੱਲਦੇ ਆ ਮੰਮੀ ਨੂੰ।
ਇੱਥੇ ਹੋਣਗੇ ਪ੍ਰਬੰਧ ਨਾ।
ਹਾਂ,
ਦੀਪੀ ਕਿਹੜਾ ਆਪਾਂ ਨੂੰ ਹੈਲਪ ਕਰਾਉਂਦੀ? ਦੀਪੀ ਤਾਂ ਪਤਾ ਨਹੀਂ ਕਿੱਥੇ ਤੁਰੀ ਫਿਰਦੀ ਹੈ।
ਇਹ ਆਪ ਨੂੰ ਦੇਖਣ ਆਈ ਆ, ਇਹ ਆਪ ਦਾ ਦਾਅ ਲਾਉਂਦੀ ਆ ਵਿੱਚ ਦੀ।
ਰਹਿ ਦੇ ਕੁਛ ਲੈ ਲਈਏ, ਦਿਹਾੜੀ ਵੀ ਭੰਨੀ ਆ।
ਮੈਂ ਕੀ ਰਾਇ ਦਵਾਂ, ਤੁਸੀਂ ਕੁਛ ਲੈਂਦੇ ਹੀ ਨਹੀਂ। ਕੋਈ ਕੋਈ ਚੀਜ਼ ਪਸੰਦ ਆਵੇ ਫਿਰ ਮੈਂ ਰਾਇ ਦੇ।
ਇੱਥੋਂ ਇਸ ਚਲੋ ਆ ਜਾਓ, ਆਪਾਂ ਹੁਣ ਦੂਜੇ ਸਟੋਰ ਤੇ ਜਾਂਦੇ ਆ। ਇੱਥੋਂ ਮੰਮੀ ਨੂੰ ਕੁਛ ਨਹੀਂ ਪਸੰਦ ਆਇਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹ ਮਹਿੰਗਾ ਤਾਂ ਨਹੀਂ?
ਇੱਥੋਂ ਤੁਹਾਨੂੰ ਆਉਣਾ ਹੀ ਨਹੀਂ, ਪਸੰਦ ਹੀ ਨਹੀਂ ਆਉਣਾ ਇੱਥੋਂ ਚੀਜ਼। ਆ ਜਾਓ ਤੁਸੀਂ, ਆਪਾਂ ਦੂਜੇ ਸਟੋਰ ਤੇ ਚੱਲਦੇ ਹਾਂ। ਹੁਣ ਅਸੀਂ ਜਾਵਾਂਗੇ ਦੂਜੇ ਸਟੋਰ ਤੇ। ਮੰਮੀ ਨੂੰ ਬਹੁਤ ਕੋਸ਼ਿਸ਼ ਕੀਤੀ ਮਗਰੋਂ ਚੀਜ਼ ਪਸੰਦ, ਪੀਪੀ ਨੂੰ ਕੋਈ ਚੀਜ਼ ਪਸੰਦ ਨਹੀਂ ਆਈ, ਤੇ ਹੁਣ ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਆ ਦੂਜੇ ਸਟੋਰ ਤੇ। ਮੰਮੀ ਠੰਡ ਤਾਂ ਨਹੀਂ ਲੱਗਦੀ?
ਨਹੀਂ ਨਹੀਂ,
ਠੰਡ ਹੈ ਹੀ ਨਹੀਂ ਇੱਥੇ, ਕੀ ਲੱਗੂਗੀ?
ਕੱਲ ਪਹਿਲਾਂ ਆਪਾਂ ਰੁਕਣਾ ਵਾ ਪੀਐਨਸੀ ਬੈਂਕ 'ਚ, ਪਹਿਲਾਂ ਮਨੀ ਵੀ ਬੈਂਕ 'ਚ ਪਾਉਣੀ ਪੈਣੀ ਆ, ਫੇਰ ਹੀ ਸ਼ਾਪਿੰਗ ਹੋਣੀ ਆ।
ਹਲਕੀ ਜਿਹੀ ਤਾਂ ਠੰਡ ਆ, ਜਿਵੇਂ ਇੰਡੀਆ 'ਚ ਠੰਡ ਹੁੰਦੀ ਆ। ਸਹੀ ਆ। ਚਲੋ ਆ ਜਾਓ, ਹੁਣ ਤੁਹਾਨੂੰ ਦੂਜੇ ਸਟੋਰ ਤੇ ਲੈ ਕੇ ਜਾਂਦੇ ਆ। ਮੰਮੀ ਨੂੰ ਸਾਡੀ ਨੂੰ ਕੋਈ ਚੀਜ਼ ਪਸੰਦ ਨਹੀਂ ਆਈ, ਕਹਿੰਦੇ ਨਾ ਮੈਂ ਨਹੀਂ ਲੈਣੀ। ਪਤਾ ਨਹੀਂ ਮੰਮੀ ਉਦਾਂ ਹੀ ਕਹਿੰਦੀ ਆ ਵੀ ਨੂੰਹ ਦਾ ਖਰਚਾ ਕਾਹਨੂੰ ਕਰਾਵਾਂ ਮੈਂ। ਨਹੀਂ ਨਹੀਂ, ਜੋ ਚੀਜ਼ ਪਸੰਦ ਆ ਉਹ ਲੈ ਲਓ।
ਆਹੀ ਕੱਢੀ ਨਾ ਆਹ ਲੈਣਾ ਟੇਪ।
ਹਾਂਜੀ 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 ਹਾਂਜੀ। ਚਲੋ ਗੱਡੀ 'ਚ ਗੰਦ ਦੇਖਣੇ ਕਿਵੇਂ ਪਾਇਆ, ਤਾਂ ਹੀ ਤਾਂ ਉਹ ਬੋਲਦਾ ਆ।
ਨਹੀਂ, ਕੱਲ ਉਹਨੇ ਸਾਫ਼ ਕੀਤੀ ਆ, ਮੇਰੇ ਘਰ ਵਾਲੇ ਦੀ ਡਿਊਟੀ ਆ ਗੱਡੀ ਸਾਫ਼ ਕਰਨੀ, ਮੇਰਾ ਕੰਮ ਹੈ ਗੱਡੀ ਚਲਾਉਣੀ।
ਆਪ ਵੀ ਡੱਕਾ ਤੋੜ ਲਿਆਗਾ। ਮੈਂ ਕਿਹਾ ਮੰਮੀ
ਉਹ ਆਇਆ ਨਾ ਦੀਪੀ, ਮੈਨੂੰ ਸਾਡੇ ਘਰ ਦਾ ਬਦਲ।
ਅਸੀਂ ਦੂਸਰੇ ਸਟੋਰ ਤੇ ਮੰਮੀ, ਅਮਰੀਕਨ ਸਟੋਰ ਆ, ਰੈਸਟੋਰੈਂਟ ਆ, ਇਹ ਤੇ ਗੋਰੇ ਲੋਕ ਆਉਂਦੇ ਆ ਖਾਣ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਮਤਲਬ ਆਪਣਾ ਜੇ ਖਾਈਏ ਆਪਾਂ, ਆਪਣਾ ਕੁਛ ਨਹੀਂ ਬਣਨਾ ਇੱਥੇ।
ਅੱਛਾ ਅੱਛਾ।
ਪਹਿਲਾਂ ਇਹਦਾ ਨਾਂ ਡਾਈਨਰ ਰੱਖਿਆ ਸੀ, ਹੁਣ ਇਹਨਾਂ ਨੇ ਰੱਖਤਾ ਅਮਰੀਕਾ ਕਿਚਨ ਬਾਰ।
ਹੂੰ
ਹੂੰ।
ਤੇ ਅਸੀਂ ਹੁਣ ਆ ਦੂਸਰੇ ਸਟੋਰ ਤੇ ਜਾਵਾਂਗੇ, ਜਿਹੜਾ ਆ ਵਾਲਾ ਬਰਲਿੰਗਟਨ ਜਿਹਦੇ ਤੇ ਲਿਖਿਆ ਆ। ਇਹ ਵਾਲੇ ਸਟੋਰ ਤੇ ਦੇਖਦੇ ਆ, ਮੰਮੀ ਨੂੰ ਸ਼ਾਇਦ ਕੁਝ ਪਸੰਦ ਆ ਜਾਵੇ ਤਾਂ।
ਕੋਈ ਨਹੀਂ, ਆਪਾਂ ਉਸ ਰੈਸਟੋਰੈਂਟ ਤੇ ਵਗ ਜਾਂਗੇ ਜਿੱਥੇ ਸੈਂਪਲ ਸਾਡੇ ਵਾਲਾ ਖਾਣਾ ਹੋਵੇ।
ਉਹ ਇੱਧਰ ਆ ਜਿਹੜਾ ਸੈਂਪਲ ਆ ਮੰਮੀ, ਕੇਸਰ ਜਿਹਦੇ ਤੇ ਜਾਂਦੇ ਹੁੰਨੇ ਆ, ਉਹ ਇੱਧਰ ਆ ਗਿਆ।
ਹੂੰ। ਅੱਛਾ ਅੱਛਾ, ਠੀਕ।
ਹੂੰ ਹੁਣ ਆ ਗਿਆ ਸੀ ਦੂਸਰੇ ਪਲਾਜ਼ੇ 'ਚ ਤੇ ਉਹ ਆ ਗਿਆ ਡਾਲਰ ਟਰੀ, ਜਿੱਥੇ ਇੱਕ ਇੱਕ ਡਾਲਰ ਦੀ ਚੀਜ਼ ਮਿਲਦੀ ਆ, ਮਤਲਬ ਘਰ ਵਾਸਤੇ ਤੁਹਾਡੇ ਵਧੀਆ, ਜਿਵੇਂ ਕੋਈ ਪਾਰਟੀ ਵਗੈਰਾ, ਬਰਥਡੇ ਪਾਰਟੀ ਹੋਈ, ਕੁਝ ਵੀ ਹੋਇਆ ਤੇ ਮਤਲਬ ਇੱਥੋਂ ਉਦਾਂ ਦਾ ਸਮਾਨ ਮਿਲ ਜਾਂਦਾ ਆ।
ਇਹ ਆ ਗਈ ਜੀ ਵੀਡੀਓ ਖਾ ਸੀ ਫਾਰਮੇਸੀ,
ਸੀ ਬੀ ਐਸ ਫਾਰਮੇਸੀ। ਤੇ ਆ ਆ ਗਿਆ ਆਪਣਾ ਦੂਸਰਾ ਸਟੋਰ
Burlington Coat Factory.
ਯਾ। ਇਹਦੇ 'ਚ ਵੀ ਮਤਲਬ ਕੱਪੜੇ, ਬਿਊਟੀ ਦਾ ਸਮਾਨ, ਪਰਸ ਵਗੈਰਾ ਸਭ ਕੁਝ ਹੁੰਦਾ ਆ। ਤੇ ਬਾਕੀ ਦਿਖਾਉਣੇ ਤੁਹਾਨੂੰ ਇਹਦਾ ਅੰਦਰ ਜਾ ਕੇ ਵਿਊ ਕਿਵੇਂ ਦਾ ਆ। ਬਹੁਤ ਸੋਹਣੀਆਂ ਚੀਜ਼ਾਂ ਹੁੰਦੀਆਂ ਨੇ ਮਤਲਬ ਇੱਥੇ ਵੀ।
ਪ੍ਰਾਈਸ ਵੀ ਬਹੁਤ ਜੈਨੂਅਨ ਹੁੰਦੇ ਆ ਇਹਨਾਂ ਦੇ।
ਹੂੰ ਤੇ ਚਲੋ ਦਿਖਾਉਣੇ ਅੰਦਰ ਜਾ ਕੇ ਤੁਹਾਨੂੰ। ਇਹ ਮਤਲਬ ਇਹ ਵੀ ਵਾਹਵਾ ਵੱਡਾ ਪਲਾਜ਼ਾ ਆ। ਇਹਦੇ ਵਿੱਚ ਮੈਟਰਸ, ਸਬਜ਼ੀ ਮੰਡੀ, ਕੁ ਪਾਰਟੀ ਵੇਅਰ ਵਾਲਾ ਸਮਾਨ ਸਾਰਾ, ਤੇ ਪੀਜ਼ੇ ਵਾਲੇ, ਲਾਂਡਰੀ ਵਾਲੇ, ਤੇ ਇੱਦਾਂ ਇੱਦਾਂ ਦੇ ਸਟੋਰ ਆ। ਤੇ ਇੱਥੇ ਫਾਰਮੇਸੀ ਵੀ ਆ। ਤੇ ਇਹ ਪਲਾਜ਼ਾ ਆ।
ਜਿਨ੍ਹਾਂ ਨੇ ਮੈਨੂੰ ਲੁੱਟਿਆ ਸੀ ਉਹ ਇਹ ਲਾਂਡਰੀ ਆ। ਮੈਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਪੰਜ ਡਾਲਰ ਲੱਗਣੇ ਆ ਤੇ ਮੈਂ ਇੱਥੇ ਵੀਹ ਡਾਲਰ ਲਾ ਕੇ ਗਈ ਟੋਟਲ।
ਆਹੋ, ਇੱਕ ਕੰਬਲ ਪਾਉਣ ਆਈ, ਇਹਦੇ ਚ ਦਸ ਡਾਲਰ ਪਤਾ ਨਹੀਂ ਕਿੱਡੇ ਪਏ। ਦਿਮਾਗ ਬਾਹਲਾ ਲਾ ਲੈਂਦੀ ਆ ਨਾ ਕਈ ਵਾਰੀ ਇਹ,
ਉਹ ਕਹਿੰਦੇ ਨੀ ਹੁੰਦੇ, ਜਿਹੜਾ ਜ਼ਿਆਦਾ ਚਲਾਕ ਬਣਦਾ ਹੁੰਦਾ ਉਹ ਜ਼ਿਆਦਾ ਡੁੱਬਦਾ।
ਠੱਗਿਆ ਜਾਂਦਾ। ਇਹਦੇ ਨਾਲ ਉਹ ਚੀਜ਼ ਹੋਈ ਆ।
ਠੱਗਿਆ ਕੌਣ ਜੋ ਕਹਿੰਦਾ ਹੁੰਦਾ ਸੀ ਜਿਹੜਾ ਤੇਜੂ ਤੇਜ
ਆਹੋ,
ਸਹੀ ਆ।
ਉਹ ਸਹੀ ਗੱਲ ਹੈ।
ਇਹ ਗੱਲ ਕਹੀ ਆ। ਹੂੰ।
ਚਲ ਆ ਜਾ, ਹੁਣ ਆਪਾਂ ਦੂਸਰੇ ਸਟੋਰ 'ਚ ਚੱਲੀਏ।
ਹੋਰ ਕੀ ਆ, ਠੱਗ ਲਿਆ ਇਹਨਾਂ ਨੇ ਮੈਨੂੰ। ਨੈਕਸਟ ਟਾਈਮ ਇਹਨਾਂ ਦੇ ਰਿਵਿਊ ਨਹੀਂ ਪਾਉਣੇ ਮੈਂ ਵਧੀਆ। ਚਲੋ ਜੀ ਦੋਸਤੋ, ਹੁਣ ਅਸੀਂ ਆਏ ਹਾਂ।
ਹਾਂ, ਇਹ ਹਵੇ ਆ। ਤੇ ਆ ਆ ਦੂਸਰਾ ਸਟੋਰ। ਇੱਥੇ ਵੀ ਮਤਲਬ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਨੇਗੀਆਂ, ਜਿਊਲਰੀ, ਬਿਊਟੀ, ਹੈਂਡਬੈਗ, ਕੱਪੜੇ। ਤੇ ਆਹ ਏਡਾ ਵੱਡਾ ਸਟੋਰ ਆ ਤੇ ਇਹਦੇ ਵਿੱਚ ਕੱਪੜੇ ਵਗੈਰਾ, ਬਿਊਟੀ, ਸਾਰਾ, ਮਤਲਬ ਟੋਟਲੀ ਸਾਰਾ ਸਮਾਨ ਮਿਲ ਜਾਂਦਾ ਆ। ਦੂਸਰੇ 'ਚ ਦੇਖੇ ਸੀ ਹੈਂਡਬੈਗ ਤੇ ਹੁਣ ਇੱਥੇ ਦੇਖੋ, ਤੁਹਾਨੂੰ ਇਹਦੇ ਵਿੱਚ ਬਹੁਤ ਵਧੀਆ ਵੈਰਾਈਟੀ ਆ ਤੇ ਬਹੁਤ ਸੋਹਣੇ ਕਲਰ ਮਿਲਣਗੇ। ਮਤਲਬ ਉੱਥੇ ਦੋ ਹੀ ਕਲਰ ਸੀਗੇ ਤੇ ਇੱਥੇ ਕਲਰ ਦੇਖੋ ਕਿੰਨੇ ਵਧੀਆ ਆ। ਤੇ ਬਹੁਤ ਸੋਹਣੇ ਪਰਸ ਨੇ ਇਹਨਾਂ ਦੇ ਇੱਥੇ।
ਆਹ ਚੀਜ਼ਾਂ ਨੇ ਤੇ ਆਹ ਬਿਊਟੀ ਦਾ ਆ ਗਿਆ ਸਾਰਾ ਇੱਧਰ। ਤੇ ਆਹ ਦੇਖੋ ਕਲਰ ਕਿੰਨੇ ਸੋਹਣੇ ਨੇ ਪਰਸਾਂ ਦੇ, ਮਤਲਬ ਕਈ ਕਲਰ ਨੇਗੇ। ਤੇ ਪਹਿਲੇ ਵਾਲੇ ਸਟੋਰ ਤੇ ਸੀਗੇ ਦੋ ਤਿੰਨ ਕੁ ਕਲਰਾਂ ਦੀ ਆਪਸ਼ਨ ਸੀ, ਤੇ ਇੱਥੇ ਆਪਸ਼ਨ ਬਹੁਤ ਆ ਕਲਰਾਂ ਦੀ ਤੇ ਬ੍ਰਾਂਡ ਵੀ ਨੇਗੇ, ਬਹੁਤ ਸੋਹਣੇ ਹੈਗੇ। ਇੱਧਰ ਆ ਛੋਟੇ ਪਰਸ ਆ ਗਏ, ਜਿਵੇਂ ਕਾਰਡ ਵਗੈਰਾ, ਫੋਨ ਵਗੈਰਾ ਕਿਸੇ ਨੇ ਪਾਉਣਾ ਆ, ਉਹਨਾਂ 'ਚ ਉਹ ਆ ਗਿਆ। ਤੇ ਇੱਧਰ ਆ ਸਾਰਾ ਬਿਊਟੀ ਡਿਪਾਰਟਮੈਂਟ ਆ ਗਿਆ, ਇਹ ਬਿਊਟੀ ਦਾ ਆ ਤੇ ਲੋਸ਼ਨ ਵਗੈਰਾ। ਤੇ ਬੀਬੀਆਂ ਲੱਗ ਗਈਆਂ ਜਿਊਲਰੀ ਨੂੰ, ਹੁਣ ਜਿਊਲਰੀ 'ਚ ਦੇਖਣਗੀਆਂ ਕੀ ਲੈਣਾ। ਕੀ ਦੇਖਦੇ ਹੋ?
ਮੈਂ ਮਾਸੀ ਨੂੰ ਆ ਲਿਆ ਪੋਲੋ ਕਲੱਬ ਦੀ ਘੜੀ ਆ।
ਹੂੰ।
ਸੋਹਣੀ ਆ।
ਕੀ ਰੱਖੀ ਨੱਕ ਤੇ ਕੀ ਆ?
ਇਹ ਨੱਕ ਤੇ ਆ ਗਿਆ ਨਾ, ਅਗਲਿਆਂ ਨੇ ਕ- ਲਾ ਕੇ ਰੱਖਿਆ ਆਪਦਾ ਲੋਕ ਆ ਨਾ ਫਿਰ।
ਰਹਿਣ ਦੇ, ਜਮੇ ਬੂਥੀ ਤੇਰੀ ਬਹੁਤ ਭੈੜੀ ਲੱਗਦੀ ਆ, ਤੇਰੇ ਜੱਚਦੀ ਨੀ ਐਨਕ ਲਾਈ।
ਮਾਸੀ, ਐਨਕ ਜਚੀ ਨਹੀਂ ਜਚੀ? ਜਚੀ ਹਾਂ, ਕੋਈ ਜ਼ਿਆਦਾ ਮੂੰਹ ਤੇ ਆ ਗਿਆ।
ਉਧਰ ਆਪਾਂ ਦਿੰਦੇ ਆ ਕੈਮਰੇ 'ਚ
ਆਹ ਦੇ ਕੈਮਰੇ 'ਚ ਦੇਖਦੀ ਆ ਮੈਂ ਆਪਦੇ ਆਪ ਨੂੰ। ਹਾਏ ਨੀ ਮੈਂ ਮਰ ਜਾ, ਕਿੰਨੀ ਸੋਹਣੀ ਲੱਗਦੀ ਆ ਮੈਂ।
ਦੇਖਦਾ। ਮੰਮੀ ਦੇ ਲਾ ਕੇ ਦਿਖਾਈ ਇੱਕ, ਕਿਵੇਂ ਦੀ ਲੱਗਦੀ ਆ ਮੰਮੀ ਦੇ।
ਆਹ ਦੇਖਦਾ ਆਹ ਕਿਵੇਂ ਆ।
ਮੰਮੀ ਦੇ ਲਾ ਕੇ ਦਿਖਾ, ਮੰਮੀ ਦੇ।
ਮਾਸੀ ਦੇ ਵੀ ਇੱਕ ਲਾ ਕੇ ਦਿਖਾਉਂਦੇ ਆਪਾਂ। ਆਹ ਕਾ ਜਬੜ ਦਾ ਲੋਕ ਮੂਹਰੇ ਆ ਜਾਂਦਾ ਸਾਡੇ ਨੂੰ। ਲੋਕ ਮਾਸੀ ਦੇ ਦਿਖਾਉਂਦੇ ਆ ਲਾ ਕੇ। ਮਾਸੀ ਲੈ, ਤੈਨੂੰ ਵੀ ਬਣਾ ਦੀ ਅਮਰੀਕਨ। ਹੈਂ ਮਾਸੀ, ਲੱਗਦਾ ਤੈਨੂੰ? ਲੱਗਦਾ ਤੈਨੂੰ ਕੰਨ ਤੇ?
ਮੰਮੀ ਬਹੁਤ ਸੋਹਣੀ ਲੱਗਦੀ ਆ ਲੱਗੇ।
ਚੱਕ, ਮਾਸੀ ਨੇ ਤਾਂ ਬੋਲੋ ਬੋਲੋ ਕਰਤੀ।
ਮੰਮੀ ਮਾ ਲੌਕ ਪਰੇ ਕਰ ਮਾਮਾ, ਜਿਹੜਾ ਐਨਕ ਤੇ ਲੌਕ ਦੇ। ਮੰਮੀ ਦੇ ਐਨਕ ਲੱਗੀ ਕਿੰਨੀ ਘੈਂਟ ਲੱਗਦੀ ਆ।
ਲੈ
ਮੰਮੀ ਦੇਖੀ ਜਾਊਗਾ, ਲੈ ਲਓ ਇੱਕ
ਮਾਸੀ, ਲੈ ਤੂੰ ਇੱਕ ਐਨਕ।
ਐਨਕ ਲਾਓ, ਬਹੁਤ ਸੋਹਣੀ ਲੱਗਦੀ ਆ। ਇਹਦੇ ਤਾਂ ਜਚੀ ਨਹੀਂ, ਤੁਹਾਡੇ ਜੱਚਦੀ ਆ।
ਉਧਰ ਦੇਖ ਮਾਸੀ।
ਨਹੀਂ ਸੋਹਣੀ ਲੱਗਦੀ ਆ ਮੰਮੀ, ਜਿਹਦੇ ਚ ਦੇਖਣੀਆਂ ਨੇ ਬਾਬਾ ਪਈਆਂ ਨੇਗੀਆਂ। ਤੇ ਇੱਧਰ ਜਿਊਲਰੀ ਵਗੈਰਾ ਆ, ਬਹੁਤ ਸੋਹਣੀ ਜਿਊਲਰੀ ਇਹਨਾਂ ਦੇ ਵੀ।
ਮੈਂ ਵੀ ਜਿਊਲਰੀ ਲਿਆ ਕਰੂੰਗੀ ਹੁਣ। ਆ ਸਟੀਵ ਦੀ ਦੇਖੋ, ਸਟੀਵ ਦੀ ਜਿਊਲਰੀ ਦੇਖੋ ਤੁਸੀਂ। ਹੈਂ, ਲੋਕਟ ਹੈਗਾ, ਲੋਕਟ ਦੇ ਵਿੱਚ ਘੜੀ ਪਾਈ ਹੋਈ ਆ ਅਗਲਿਆਂ ਨੇ। Steve jewellery.
ਹਾਂਜੀ, ਮੰਮੀ ਨੂੰ ਆਹ ਵਾਲੇ ਸੈਕਿੰਡ ਸਟੋਰ ਤੇ ਥੋੜੀ ਬਹੁਤ ਚੀਜ਼ ਪਸੰਦ ਆ ਗਈ ਸੀਗੀ ਤੇ ਮੰਮੀ ਨੇ ਲੈ ਲਈ। ਤੇ ਹੁਣ ਅਸੀਂ ਚੱਲੇ ਸੀ ਘਰ ਨੂੰ, ਕਿਉਂਕਿ ਸਾਰਿਆਂ ਨੇ ਫਿਰ ਸ਼ਾਮ ਨੂੰ ਜੋਬਾਂ ਤੇ ਜਾਣਾ ਆ। ਮੈਂ ਤਾਂ ਇੱਥੇ ਹੀ ਆਉਣਾ ਕੰਮ ਤੇ, ਇੱਥੇ ਮੇਰਾ ਸਟੋਰ ਆ, ਬਸ ਇੱਥੇ ਕੰਮ ਤੇ ਆ ਜਾਣਾ ਆ।
ਇਸੇ ਨਾਲ ਅਸੀਂ ਅੱਜ ਦਾ ਵਲੌਗ ਕਰਦੇ ਹਾਂ ਐਂਡ।
ਠੀਕ ਆ।
ਤੁਹਾਨੂੰ ਫੇਰ ਮਿਲਦੇ ਰਵਾਂਗੇ ਐਦਾਂ ਹੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਐਂਡ ਆਲਸੋ ਸ਼ੇਅਰ।
ਜੇ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਸ਼ੇਅਰ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚਲੋ ਠੀਕ ਆ ਮੰਮੀ, ਕਰ ਦੋ ਬਾਏ। ਓਕੇ, ਲੈ ਲਿਆ ਸਮਾਨ ਤੁਸੀਂ ਨਾ ਜਿਹੜਾ ਜਿੰਨਾ ਕੁ ਪਸੰਦ ਆਇਆ ਤੁਹਾਨੂੰ?
ਠੀਕ ਹੈ, ਓਕੇ ਬਾਏ। ਹਾਂ ਹਾਂ, ਲੈ ਲਿਆ ਜਿਹੜਾ ਮੈਨੂੰ ਪਸੰਦ ਆਇਆ ਲੈ
ਹਾਂਜੀ, ਮੰਮੀ ਨੇ ਮਤਲਬ ਮਾਣ ਰੱਖ ਲਿਆ ਸਾਡਾ ਵੀ ਚੱਲ ਕਾਹਨੂੰ ਕੁੜੀਆਂ ਫਿਰ ਉਹ ਹੋਣਗੀਆਂ, ਤੇ ਮੰਮੀ ਨੂੰ ਜਿੰਨੀ ਕੀ ਚੀਜ਼ ਪਸੰਦ ਆਈ ਮੰਮੀ ਨੇ ਲੈ ਲਈ।
ਹੂੰ।
ਤੇ ਬਾਕੀ ਫਿਰ ਮੰਮੀ ਦੇ ਮੁੰਡੇ ਆਏ ਤੇ ਅਸੀਂ ਸ਼ਾਪਿੰਗ ਕਰਾਂਗੇ, ਮੁੰਡਾ ਟਰੱਕ ਤੇ ਗਿਆ ਹੈ। ਚਲੋ ਜੀ, ਇੱਥੇ ਹੀ ਆਪਾਂ ਵਲੌਗ ਨੂੰ ਕਰਦੇ ਐਂਡ, ਮਿਲਦੇ ਆਂ ਕੱਲ ਨੂੰ, ਕੱਲ ਵਾਲੇ ਵਲੌਗ 'ਚ। ਚਲੋ ਜੀ, ਓਕੇ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।